ਕਾਰੂ ਆਦਮਾ ਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੂ ਸਾਰੰ ਮਹੱਲਾ ਪੰਜਵਾਂ ਬਿਨ ਪ੍ਰਭ ਰਹਿਨ ਨਾ ਜਾਏ ਘਰੀ ਸਰਬ ਸੁਖਤਾ ਹਉ ਕੈ ਪੂਰਨ ਜਾਂ ਕੈ ਸੁਖ ਹੈ ਹਰੀ ਰਹਾਉ ਮੰਗਲ ਰੂਪ ਪ੍ਰਾਨ ਜੀਵਨ ਤਨ ਸਿਮਰਤ ਅਨੰਦ ਕਾ ਨਾ ਵਡ ਸਮਰੱਥ ਸਦਾ ਸਦ ਸੰਗੇ ਗੁਨ ਰਸਨਾ ਕਮਨ ਪਨਾ ਥਾਨ ਪਵਿੱਤਰ ਆ ਮਾਨ ਪਵਿੱਤਰ ਆ ਪਵਿੱਤਰ ਸੁਨਨ ਕਹਿਨ ਹਾਰੀ ਕਹੋ ਨਾਨਕ ਤੇ ਭਵਨ ਪਵਿੱਤਰ ਆ ਜਾ ਮਹਿ ਸੰਤ ਤੁਮਹਾਰੇ ਸਾਰੰਗ ਮਹੱਲਾ ਪੰਜਵਾਂ ਰਸਨਾ ਜਪਤੀ ਤੂੰ ਹੀ ਤੂੰ ਹੀ ਮਾਤ ਗਰਭ ਤੁਮ ਹੀ ਪ੍ਰਤਪਾਲਕ ਮ੍ਰਿਤ ਮੰਡਲ ਇਕ ਤੂੰ ਹੀ ਰਹਾਉ ਤੁਮਹਿ ਪਿਤਾ ਤੁਮ ਹੀ ਫੁਨ ਮਾਤਾ ਤੁਮਹਿ ਮੀਤ ਹਿਤ ਭਰਾਤਾ ਤੁਮ ਪਰਵਾਰ ਤੁਮਹਿ ਆਧਾਰਾ ਤੁਮਹਿ ਜੀ ਪ੍ਰਾਨ ਦਾਤਾ ਤੁਮਹਿ ਖਜ਼ੀਨਾ ਤੁਮਹਿ ਜੇਰੀਨਾ ਤੁਮਹੀ ਮਾਨਕ ਲਾਲਾ ਤੁਮਹਿ ਪਾਰ ਜਾਤ ਗੁਰ ਤੇ ਪਾਏ ਤੋ ਨਾਨਕ ਭਏ ਨਿਹਾਲਾ ਸਾਰੰਗ ਮਹੱਲਾ ਪੰਜਵਾਂ ਜਾਹੂ ਕਾਹੂ ਆਪਣੋ ਹੀ ਚਿਤ ਆਵੇ ਜੋ ਕਾਹੂ ਕੋ ਚੇ ਰੋਹੁਵਤ ਠਾਕਰ ਹੀ ਪਹਿ ਜਾਵੇ ਰਹਾਉ ਆਪਣੇ ਪਹਿ ਦੁਖਾ ਆਪਣੇ ਪਹਿ ਸੁਖਾ ਆਪਣੇ ਹੀ ਪਹਿ ਬਿਰਥਾ ਆਪਣੇ ਪਹਿ ਮਾਨ ਆਪਣੇ ਪਹਿ ਤਾਨਾ ਆਪਣੇ ਹੀ ਪਹਿ ਅਰਥਾ ਕਿਨਹੀ ਰਾਜ ਜੋਬਨ ਧਨ ਮਿਲਖਾ ਕਿਨਹੀ ਬਾਪ ਮਹਤਾਰੀ ਸਰਬ ਤੋਕ ਨਾਨਕ ਗੁਰ ਪਾਏ ਪੂਰਨਿਆ ਸੁਖਮਾਰੀ ਸਾਰੰਗ ਮਹੱਲਾ ਪੰਜਵਾਂ ਝੂਠੋ ਮਾਇਆ ਕੋ ਮਦਮਾਨ ਤਰੋਹੋ ਮੋਹ ਦੂਰ ਕਰ ਬੱਪਰੇ ਸੰਗ ਗੋਪਾਲਹਿ ਜਾਣ ਰਹਾਉ ਮਿੱਥਿਆ ਰਾਜ ਜੋਬਨ ਅਰ ਉਮਰੇ ਮੀਰ ਮਲਕ ਅਰ ਖਾਨ ਮਿੱਥਿਆ ਕਾਪਰ ਸੁਗੰਧ ਚਤੁਰਾਈ ਮਿੱਥਿਆ ਭੂਜਨ ਪਾਨ ਦੀਨ ਬੰਦਰੋ ਦਾਸ ਦਾਸ ਰੋ ਸੰਤ ਹੈ ਕਿ ਸਾਰਾਨ ਮੰਗ ਨ ਮੰਗੋਂ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਨ ਸਾਰੰਗ ਮਹੱਲਾ ਪੰਜਵਾਂ ਆਪਣੀ ਇਤਨੀ ਕਸ਼ੂ ਨਾ ਸਾਰੀ ਅਨਕ ਕਾਜ ਅਨਕ ਤਾ ਵਰਤਾ ਉਰ ਜਿਉ ਆਨ ਜੰਜਾਰੀ ਰਹਾਉ ਦਿਉ ਸਚਾਰ ਕੇ ਦੀ ਸਹਿਸੰਗੀ ਹੂਹਾ ਨਾਹੀ ਜਹ ਭਾਰੀ ਤਿਨ ਸਿਉ ਰਾਚ ਮਾਚ ਹਿਤ ਲਾਇਓ ਜੋ ਕਾਮ ਨਹੀਂ ਗਵਾਰੀ ਹਉ ਨਾਹੀ ਨਾਹੀ ਕਿਛ ਮੇਰਾ ਨਾ ਹਮਰੋ ਬਸ ਚਾਰੀ ਕਰਨ ਕਾ 라ਵਨ ਨਾਨਕ ਕੇ ਪ੍ਰਭ ਸੰਤਨ ਸੰਗ ਉਧਾਰੀ ਸਾਰੰਗ ਮਹੱਲਾ ਪੰਜਵਾਂ ਮੋਹਣੀ ਮੋਹਤ ਰਹੇ ਨਾ ਹੋਰੀ ਸਾਧਕ ਸਿੱਧ ਸਗਲ ਕੀ ਪਿਆਰੀ ਟੁੱਟੈ ਨਾ ਕਾਹੂ ਤੋਰੀ ਰਹਾਉ ਖੱਟ ਸਾਸਤਰ ਉਚਰਤ ਰਸਨਾਗਰ तीर्थ गमन नाथोरी पूजा चक्कर बरत नेम तपिया ऊहा गैल ना शोरी अंध कूप मह पतत होत जग संतो हो करहो परमगत मोरी साध संगत नानक भयो मुक्ता दर्शन पेखत पूरी सारवी मोहल्ला पंजवा कहां करहे रेखा टखटली पवन अपार तोर चमरू ਹਾਤ ਜਜਰੀ ਤੇਰੀ ਰੇ ਮਾਟਲੀ ਰਹਾਉ ਉਹੀ ਤੇ ਹਰਿਉ ਤੂ ਹਾਲੇ ਧਰਿਉ ਜੈਸੇ ਬਾਸਾ ਮਾਸ ਦੇਤ ਝਾਤਲੀ ਦੇਵਨਹਾਰ ਬਸਾਰਿਉ ਅੰਦਲੇ ਜਿਉ ਸਫਰੀ ਉਧਰ ਭਰੈ ਬਹਿ ਹਾਟਲੀ ਸਾਦ ਬਕਾਰ ਬਕਾਰ ਝੂਠ ਰਸ ਜਹ ਜਾਨੂ ਤਹਿ ਪੀਰ ਬਾਟਲੀ ਕਹੋ ਨਾਨਕ ਸਮਝ ਰੇ ਇਆਨੇ आज काल खुलै तेरी गांठली सारै मोहल्ला پنجवां गुरजीओ संग तुहारै जानियो कोट जोड ओ आंख की बात ना पुछी है ता दरगाह भी मानियो रहाऊ कमन मूल प्राणी का कहिए कमन रूप दृष्टानियो ज्योत प्रगास भई माटी संग दलाब देव खानियो ਤੁਮ ਤੇ ਸੇਵ ਤੁਮ ਤੇ ਜਪ ਤਾਪਾ ਤੁਮ ਤੇ ਤਤ ਪਛਾਨਿਉ ਕਰਮ ਅਸਤਿ ਕ ਧਰ ਕੱਟੀ ਜੇਵਰੀ ਨਾਨਕ ਦਾਸ ਦਸਾਨਿਉ ਸਾਰੰਗ ਮਹਲਾ ਪੰਜਵਾਂ ਹਰ ਹਰ ਦੀਓ ਸੇਵਕ ਕੋ ਨਾਮ ਮਾਨਸ ਕਾ ਕੋ ਬੱਪਰੂ ਪਹਾਈ ਜਾਂ ਕੋ ਰਾਖਾ RAM ਰਹਾਉ ਆਪ ਮਹਾ ਜਨ ਆਪੇ ਪੰਚਾ ਆਪ ਸੇਵਕ ਕੈ ਕਾਮ ਆਪੇ ਸਗਲੇ ਦੂਤ ਬਦਾਰੇ ਠਾਕੁਰ ਅੰਤਰਜਾਮ ਆਪੇ ਪਤ ਰਾਖੀ ਸੇਵਕ ਕੀ ਆਪ ਕੀ ਉਹ ਬੰਧਾਨ ਆਦਿ ਜਗਾਦ ਸੇਵਕ ਕੀ ਰਾਖੈ ਨਾਨਕ ਕੋ ਪ੍ਰਭ ਜਾਨ ਸਾਰੰਗ ਮਹੱਲਾ ਪੰਜਵਾਂ ਤੂੰ ਮੇਰੇ ਮੀਤ ਸਖਾ ਹਰ ਪ੍ਰਾਨ ਮਨ ਤਨ ਜੀਉ ਪਿੰਡ ਸਭ ਤੁਮਰਾ ਇਹੋ ਤਨ ਸੀਤੋ ਤੁਮਰੇ ਧਾਨ ਰਹਾਉ ਤੁਮਹੀ ਦੀਏ ਅਨਕ ਪ੍ਰਕਾਰਾ ਤੁਮਹੀ ਦੀਏ ਮਾਨ ਸਦਾ ਸਦਾ ਤੁਮਹੀ ਪਤਿ ਰਖੋ ਅੰਤਰ ਜਾਮੀ ਜਾਨ ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ ਜਨ ਕਾ ਸੰਗ ਪਾਈਐ ਵਡਭਾਗੀ ਨਾਨਕ ਸੰਤਨ ਕੈ ਕੁਰਬਾਨ ਸਾਰੂ ਮਹੱਲਾ ਪੰਜਵਾ ਕਰੋ ਗਤ ਦਿਆਲ ਸੰਤੋ ਮੋਰੀ ਤੁਮ ਸਮਰਥ ਕਾਰਨ ਕਰਨਾ ਟੂਟੀ ਤੁਮ ਹੀ ਜੋਰੀ ਰਹਾਉ ਜਨਮ ਜਨਮ ਕੇ ਵਿਖਈ ਤੁਮ ਤਾਰੇ ਸਮਤ ਸੰਗ ਤੁਮਾਰੇ ਪਾਈ ਅਨਕ ਜੋਨ ਭ੍ਰਮਤੇ ਪ੍ਰਭ ਬਿਸਰਤ ਸਾਸ ਸਾਸ ਹਰ ਗਾਈ ਜੋ ਜੋ ਸੰਗ ਮਿਲੇ ਸਾਧੂ ਕੈ ਤੇ ਤੇ ਪਤਤ ਪਨੀਤਾ ਕਹੋ ਨਾਨਕ ਜਾ ਕੇ ਵਡ ਭਾਗਾ ਇਨੇ ਜਨਮ ਪਦਾਰਥ ਜੀਤਾ ਸਾਰੰਗ ਮਹੱਲਾ ਪੰਜਵਾਂ ਠਾਕੁਰ ਬਿੰਤੀ ਕਰਨ ਜਨ ਆਇਓ ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤਹਾਰੂ ਨਾਉ ਰਹਾਉ ਕਿਰਪਾ ਨਿਧਾਨ ਸੂਖ ਕੇ ਸਾਗਰ ਜਸ ਸਭ ਮੈਂ ਜਾ ਕੋ ਛਾਇਓ ਸੰਤ ਸੰਗ ਰੰਗ ਤੁਮ ਕੀਏ ਆਪਣਾ ਆਪ ਦ੍ਰਿਸ਼ਟਾਇਓ ਨੈਨਹੁ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਕੇ ਸਾਇਓ ਆਠ ਪਹਿਰ ਦਰਸ਼ਨ ਸੰਤਨ ਕਾ ਸੁਖ ਨਾਨਕ ਇਹੁ ਪਾਇਓ ਸਾਰੂ ਮਹੱਲਾ ਪੰਜਵਾਂ ਜਾਂ ਕੀ ਰਾਮ ਨਾਮ ਲਿਵ ਲਾਗੀ ਸੱਜਣ ਸੁਰਦਾਸ ਸਹੀਲਾ ਸਹਜੀ ਸੋ ਕਹੀਐ ਬਦ ਭਾਗੀ ਰਹਾਉ ਰਹਿਤ ਵਿਕਾਰ ਅਲਪ ਮਾਇਆ ਤੇ ਹਮ ਬੁੱਧ ਬਿਖ ਤਿਆਗੀ ਦਰਸ ਪਿਆਸ ਆਸ ਏ ਕਹਿ ਕੀ ਤੇ ਕਹੀਐ ਪ੍ਰਿਆ ਪਾਗੀ ਅਚਿੰਤ ਸੋਏ ਜਾਗਨ ਉਠ ਬੈਸਨ ਅਚਿੰਤ ਹਸਤ ਬੈਰਾਗੀ ਕਹੋ ਨਾਨਕ ਜਿਨ ਜਗਤ ਠਗਾਨਾ ਸੋ ਮਾਇਆ ਹਰ ਜਨ ਠਾਗੀ ਸਾਰੰਗ ਮਹਲ ਲਾ ਪੰਜਵਾ ਅਬ ਜਨ ਉਪਰ ਕੋ ਨਾ ਪੁਕਾਰੈ ਪੁਕਾਰਨ ਕਉ ਜੋ ਉਦਮ ਕਰਤਾ ਗੁਰ ਪਰਮੇਸ਼ਰ ਤਾਂ ਕੋ ਮਾਰੇ ਰਹਾਉ ਨੇਤਵਾਦ ਸੰਗ ਵੈਰ ਰਚਾਏ ਹਰ ਦਰ ਗਹਾ ਉਹ ਹਾਰੇ ਆਦ ਜਗਾਦ ਪ੍ਰਭ ਕੀ ਵਡਿਆਈ ਜਨ ਕੀ ਪੈ ਜਸਵਾਰੇ ਨਿਰਪਉ ਭੈ ਸਗਲ ਭਉ ਮਿਟਿਆ ਚਰਨ ਕਮਲ ਆਧਾਰ ਹੈ ਗੁਰ ਕੈ ਬਚਨ ਜਪਿਓ ਨਾਉ ਨਾਨਕ ਪ੍ਰਗਟ ਭਇਓ ਸੰਸਾਰੈ ਸਾਰੰਗ ਮਹੱਲਾ ਪੰਜਵਾਂ ਹਰ ਜਨ ਛੋਡਿਆ ਸਗਲਾ ਆਪ ਜਿਉ ਜਾਨੂ ਤਿਉ ਰਖੋ ਗੁਸਾਈ ਪੇਖ ਜੀਵਾ ਪ੍ਰਤਾਪ ਰਹਾਉ ਗੁਰਪਦੇਸ ਸਾਧ ਕੀ ਸੰਗਤ ਬਿਨ ਸਿਉ ਸਗਲ ਸੰਤਾਪ ਮਿੱਤਰ ਸਤਰ ਪੇਖ ਸਮਤ ਵਿਚਾਰਿਉ ਸਗਲ ਸੰਪਾਖਨ ਜਾਪ ਤਪਤ ਬੁਜੀ ਸੀਤਲ ਆਗਾਨੇ ਸੁਨ ਅਧਧ ਬਿਸਮ ਭਏ ਬਿਸਮਾਦ ਫੰਦ ਭਇਆ ਨਾਨਕ ਮਨ ਸਾਚਾ ਪੂਰਨ ਪੂਰੇ ਨਾਦ ਸਾਰੇ ਮਹੱਲਾ ਪੰਵਾਂ ਮੇਰਾ ਗੁਰ ਮੇਰੋ ਸਹਸਾ ਉਤਾਰਿਆ ਤਿਸ ਗੁਰ ਕੈ ਜਾਈਐ ਬਲੇਹਾਰੀ ਸਦਾ ਸਦਾ ਹਾਂ ਵਾਰਿਆ ਰਹਾਉ ਗੁਰ ਕਾ ਨਾਮ ਜਪਿਉ ਦਿਨ ਰਾਤੀ ਗੁਰ ਕੇ ਚਰਨ ਮਨ ਧਾਰਿਆ ਗੁਰ ਕੀ ਧੂਰ ਕਰੋ ਨਿਤ ਮੱਜਨ ਕਿਲ ਵਿਖ ਮੈਲੇ ਉਤਾਰਿਆ ਗੁਰਪੂਰੇ ਕੀ ਕਰੋ ਨਿਤ ਸੇਵਾ ਗੁਰਿਆਪਨਾ ਨਮਸ਼ਕਾਰਿਆ ਸਰਬ ਫਲਾਦੀਨੇ ਗੁਰਪੂਰੇ ਨਾਨਕ ਗੁਰ ਨਿਸਤਾਰਿਆ ਸਾਰੰਗ ਮਹੱਲਾ 5 ਸਿਮਰਤ ਨਾਮ ਪ੍ਰਾਨ ਗਤ ਪਾਵੈ ਮਿਟੈ ਕਲੇਸ਼ ਤਰਾਸ ਸਭ ਨਾਸੈ ਸਾਧ ਸੰਗਹਿ ਹਿਤ ਲਾਵੇ ਰਹਾਉ ਹਰ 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 ਮਨ ਆਰਾਦੀ ਰਸਨਾ ਹਰ ਜਸ ਗਾਵੇ ਤਾਜ ਅਬਮਾਨ ਕਾਮ ਕ੍ਰੋਧ ਨਿੰਦਾ ਬਾਸ ਦੇਵ ਰੰਗ ਲਾਵੇ ਦਾ ਮੋਦਰ ਦਇਆਲ ਅਰਧ ਹੋ ਗੋਬਿੰਦ ਕਰਤ ਸੁਹਾਵੇ ਕਹੋ ਨਾਨਕ ਸਭ ਕੀ ਹੋਏ ਰੇ ਨਾ ਹਰ ਹਰ ਦਰਸ ਸੁਮਾਵੇ ਸਾਰੀ ਮਹੱਲਾ ਪੰਜਵਾਂ ਆਪਣੇ ਗੁਰਪੂਰੇ ਬਲੇ ਹਾਰੇ ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖੇ ਰੱਖਣ ਹਾਰੇ ਰਹਾਉ ਨਿਰਪਉ ਕੀਏ ਸੇਵਕ ਦਾਸ ਆਪਣੇ ਸਗਲੇ ਦੂਖ ਬਿਦਾਰੈ ਆਨ ਅਪਾਵ ਤਿਆਗ ਜਨ ਸਗਲੇ ਚਰਨ ਕਮਲ ਰਿਦ ਧਾਰੈ ਪ੍ਰਾਨ ਆਧਾਰ ਮੀਤ ਸਾਜਨ ਪ੍ਰਭ ਏਕੈ ਏਕੰਕਾਰ ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸ਼ਕਾਰ ਸਾਰੰਗ ਮਹੱਲਾ ਪੰਜਵਾਂ ਬਿਨ ਹਰ ਹੈ ਕੋ ਕਹਾ ਬਤਾਵੂ ਸੋਖ ਸਮੂਹ ਕਰਣਾ ਮੈਂ ਕਰਤਾ ਤਿਸ ਪ੍ਰਭ ਸਦਾ ਧਿਆਵੂ ਰਹਾਉ ਜਾਂ ਕੈ ਸੂਤ ਪਰੋਏ ਜਨਤਾ ਤਿਸ ਪ੍ਰਭ ਕਾ ਜਸ ਗਾਵੂ ਸਿਮਰ ਠਾਕੁਰ ਜਿਨ ਸਭ ਕਿਛ ਦੀਨਾ ਆਨ ਕਹਾ ਪਹਿ ਜਾਵੂ ਸਫਲ ਸੇਵਾ ਸੁਆਮੀ ਮੇਰੇ ਕੀ ਮਨ ਬਾਛਤ ਫਲ ਪਾਵੂ ਕਹੋ ਨਾਨਕ ਲਾਭ ਲਾਹਾ ਲੈ ਚੱਲੂ ਸੁਖ ਸੇਤੀ ਘਰ ਜਾਵੋ ਸਾਰੀ ਮਹੱਲਾ ਪੰਜਵਾਂ ਠਾਕੁਰ ਤੂੰ ਸਰਨ ਆਈ ਆਇਆ ਉਤਰ ਗयो ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ ਰਹਾਉ ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ ਦੁੱਖ ਨਾ ਠੇ ਸੁਖ ਸਹਿਜ ਸਮਾਏ ਅਨੰਦ ਅਨੰਦ ਗੁਣ ਗਾਇਆ ਵਾਂ ਪਕਰ ਕੱਢ ਲੀਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ ਕਹੋ ਨਾਨਕ ਗੁਰਬੰਧਨ ਕਾਟੇ ਵਿਚਰਤ ਾਨ ਮਲਾਇਆ ਸਾਰੀ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਗਤ ਠਾਂਡੀ ਬੇਦ ਪ੍ਰਾਨ ਸਿਮਰਤ ਸਾਧੂ ਜਨ ਖੋਜ ਤ ਖੋਜ ਤ ਕਾਢੀ ਰਹਾਉ ਸੇਵ ਬਰੰਚ ਅਰ ਇੰਦਰ ਲੋਕ ਤਾਮਹਿ ਜਲ ਤਉ ਫਿਰਿਆ ਸਿਮਰ ਸਿਮਰ ਸੁਆਮੀ ਭਏ ਸੀਤਲ ਦੁਖ ਦਰਦ ਭ੍ਰਮ ਹਿਰਿਆ ਜੋ ਜੋ ਤਰਿਓ ਪ੍ਰਾਤਨ ਨਵਤਨ ਭਗਤ ਭਾਏ ਹਰ ਦੇਵਾ ਨਾਨਕ ਕੀ ਬੇਨੰਤੀ ਪ੍ਰਭ ਜੀਓ ਮਿਲਾ ਸੰਤ ਜਨ ਸੇਵਾ ਸਾਰੰ ਮਹੱਲਾ ਪੰਜਵਾਂ ਜਿਹਵੇ ਅਮਰਤ ਗੁਣ ਹਰ ਗਾਉ ਹਰ ਹਰ ਬੋਲ ਕਥਾ ਸੁਨ ਹਰ ਕੀ ਉੱਚਰੋ ਹੋ ਪ੍ਰਭ ਕੋ ਨਾਮ ਰਹਾਉ RAM ਨਾਮ ਰਤਨ ਧਨ ਸੰਚੋ ਮਨ ਤਨ ਲਾਭ ਹੋ ਪਾਉ ਆਨ ਬੇ ਭੂਤ ਮਿੱਥਿਆ ਕਰਮਨੁ ਸਾਚਾ ਇਹ ਸੋ ਆਉ ਜੀ pranan mukt ਕੋ ਦਾਤਾ ਏਕ ਸਸਿਓ ਲਿਵ ਲਾਉ ਕਹੋ ਨਾਨਕ ਤਾਂ ਕੀ ਸਰਨਾਈ ਦੇਤ ਸਗਲ ਅਪਿਆਉ ਸਾਰੰਗ ਮਹੱਲਾ 5 ਕੋਤੀ ਨਹੀਂ ਕਮਨ ਕਛ ਕਰਨੀ ਇਹੇ ਊਟ ਪਾਈ ਮਿਲ ਸੰਤਹਿ ਗੋਪਾਲ ਏਕ ਕੀ ਸਰਨੀ ਰਹਾਉ ਪੰਜ ਦੋਖ ਛਿਦਰ ਇਆ ਤਨ ਮਹਿ ਵਿਖੇ ਬਿਆਦ ਕੀ ਕਰਨੀ ਆਸ અપਾਰ ਦਿਨਸ ਗਣ ਰਾਖੀ ਗ੍ਰਸਤ ਜਾਤ ਬਲ ਜਰਨੀ ਅਨਾਥ ਹੈ 나ਥ ਦਿਆਲ ਸੁਖ ਸਾਗਰ ਸਰਬ ਦੋਖ ਭੈ ਹਰਨੀ ਮਨ ਬਾਚਤ ਚਿਤਵਤ ਨਾਨਕ ਦਾਸ ਵੇਖ ਜੀਵਾ ਪ੍ਰਭ ਚਰਨੀ ਸਾਰੰਗ ਮਹੱਲਾ ਪੰਜਵਾਂ ਫੀਕੇ ਹਰ ਕੇ ਨਾਮ ਬਿਨ ਸਾਦ ਅੰਮ੍ਰਿਤ ਰਸ ਕੀਰਤਨ ਹਰ ਗਾਈਐ ਅਹਨਸ ਪੂਰਨ ਨਾਦ ਰਹਾਉ ਸਿਮਰਤ ਸ਼ਾਂਤ ਮਹਾਂ ਸੁਖ ਪਾਈਐ ਮਿਟ ਜਾਹੇ ਸਗਲ ਵਿਖਾਦ ਹਰ ਹਰ ਲਾਭ ਸਾਧ ਸੰਗ ਪਾਈਐ ਕਰ ਲੈ ਆਵੂ ਹੁਲਾਦ ਸਭ ਤੇ ਊਚ ਊਚ ਤੇ ਊਚੋ ਅੰਤ ਨਹੀਂ ਮਰ ਜਾਦ ਵਰਨ ਨਾ ਸਾਖੋ ਨਾਨਕ ਮਹਿਮਾ ਏਕ ਰਹੇ ਬਿਸਮਾਦ ਸਾਰਿ ਮਹੱਲਾ ਪੰਜਵਾਂ ਆਇਓ ਸੁਨਨ ਪੜਨ ਕਉ ਬਾਣੀ ਨਾਮ ਵਿਸਾਰ ਲੱਗੈ ਅਨ ਲਾਲਚ ਬਿਰਤਾ ਜਨਮ ਪ੍ਰਾਣੀ ਰਹਾਉ ਸਮਝ ਅਚੇਤ ਚੇਤ ਮਨ ਮੇਰੇ ਕਥੀ ਸੰਤਨ ਅਕਥ ਕਹਾਣੀ ਲਾਭ ਲੈ ਹੋ ਹਰਿ ਹਿਦੈ ਅਰਦੁ ਹੋ ਛੁਟ ਕੈ ਆਵਣ ਜਾਣੀ ਉਦਮ ਸਖਤ ਸਿਆਣ ਪਤਮਰੀ ਦੇਹ ਤਾ ਨਾਮ ਵਖਾਣੀ ਸੇਈ भगत भगत ਸੇ ਲਾਗੀ ਨਾਨਕ ਜੋ ਪ੍ਰਭ ਪਾਣੀ ਸਾਰੰਗ ਮਹੱਲਾ ਪੰਜਵਾਂ ਤਨਵੰਤ ਨਾਮ ਕੇ ਵਣਜਾਰੀ ਸਾਂਝੀ ਕਰਹੁ ਨਾਮ ਧਨ ਖਾਟੋ ਗੁਰ ਕਾ ਸ਼ਬਦ ਵਿਚਾਰੇ ਰਹਾਉ ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੀ ਸੱਚ ਧਨ ਵਣਜੋ ਸੱਚ ਧਨ ਸੰਚੋ ਕਬ ਹੂ ਨਾ ਆਵੋ ਹਾਰੇ ਖਾਤ ਖਰਚਤ ਕਿਛੁ ਨ ਖੁੱਟਤ ਨਾਹੀ ਅਗੰਤ ਭਰੇ ਪੰਡਾਰੇ ਕਹੋ ਨਾਨਕ ਸੁਖ ਬਾਸ ਸੰਗ ਜਾਵੋ ਪਾਰ ਬ੍ਰਹਮ ਕੇ ਦਵਾਰੀ ਸਾਰੰਗ ਮਹੱਲਾ ਪੰਜਵਾਂ